ਹਾਂਜੀ ਵੀਰ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਡਾ ਪਿੰਡ manki ਆ ਜੀ, ਤੇ ਆਹ ਟੋਭਾ ਸਾਡੇ manki ਪਿੰਡ ਦਾ। ਆਹ ਸਾਹਮਣੇ ਗੁਰਦੁਆਰਾ ਸਾਹਿਬ ਆ, ਡਿਸਪੈਂਸਰੀ ਆ, ਡਾਕਖਾਨਾ ਸਾਹਿਬ ਤੇ ਆਹ ਸੁਸਾਇਟੀ ਆ ਜੀ। ਆਹ ਪਾਣੀ ਹੈ ਸਾਡੇ ਪਿੰਡ ਦਾ, ਦੇਖ ਲਓ।
ਹਾਂਜੀ, ਆਹ ਦੇਖੋ ਜੀ, ਪਿੰਡ manki, samrala, ਜ਼ਿਲ੍ਹਾ ਲੁਧਿਆਣਾ। ਇਹ ਹੈ ਸਾਡੇ ਪਿੰਡ ਦਾ ਵਿਕਾਸ। ਉਹ ਸਾਹਮਣੇ ਪਾਣੀਓ ਪਾਣੀ ਆ। ਜੇ ਸੱਪ ਸਲੂੰਡੀ ਰਾਤ ਤੇ ਬਰਾਤੇ ਵੜ ਗਿਆ, ਮੱਛਰ ਬਾਈ ਇੰਨਾ, ਬਸ ਕੁਛ ਨਹੀਂ ਕਹਿ ਸਕਦੇ, ਬਿਮਾਰੀ 'ਚ ਬੈਠੇ, 1.5 ਮਹੀਨਾ ਹੋ ਗਿਆ ਪਾਣੀ ਖੜ੍ਹੇ ਨੂੰ ਪੂਰਾ। ਇੱਧਰ ਗੁਰੂ ਘਰ ਆ, ਉਹ ਓਹਲੇ 'ਚ ਡਿਸਪੈਂਸਰੀ ਆ, ਡਾਕਖਾਨਾ, ਉਹ ਸਾਹਮਣੇ ਸੁਸਾਇਟੀ ਵੀ ਆ। ਸਾਰੀਆਂ ਚੀਜ਼ਾਂ ਇੱਕੋ ਜਗ੍ਹਾ ਇਕੱਠੀਆਂ ਨੇ, ਪਰ ਇਹਦਾ ਹੱਲ ਕੋਈ ਨਹੀਂ। ਪਾਣੀਓ ਪਾਣੀ ਖੜ੍ਹਾ ਬਾਈ, ਲੰਘਣ ਨੂੰ ਰਾਹ ਨਹੀਂ ਹੈਗਾ। ਜੇ ਕਿਸੇ ਕੋਲ ਹੱਲ ਹੈ ਤਾਂ ਬਾਈ ਦੱਸਿਓ ਸਾਨੂੰ। ਆਹ ਪਿੰਡ manki, ਜ਼ਿਲ੍ਹਾ ਲੁਧਿਆਣਾ, tahsil samrala। ਤੇ ਜ਼ਰੂਰ ਕਿਰਪਾ ਕਰੋ, ਦੱਸੋ ਹੈ ਨਾ ਇਹਦਾ ਕੀ ਹੱਲ ਆ, ਤੇ ਕਰਾਓ ਇਹਦਾ ਕੁਛ ਹੱਲ। ਵੀਡੀਓ ਦੇ ਹੋ ਸਕੇ ਤਾਂ ਸ਼ੇਅਰ ਕਰਿਓ ਵੀਰੇ।